Punjab ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਜਿੱਥੇ ਲਗਾਤਾਰ ਅਸਮਾਨ ਦੇ ਵਿੱਚ ਸੂਰਜ ਚਮਕ ਰਿਹਾ, ਉੱਥੇ ਹੀ ਤਾਪਮਾਨ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ, ਜਿਸ ਦੇ ਚੱਲਦੇ ਹੁਣ ਕਿਸਾਨਾਂ ਦੀ ਚਿੰਤਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਮੌਸਮ ਦੇ ਕਰਕੇ ਕਿਸਾਨ ਚਿੰਤਤ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਗਰਮੀ ਵਧਣ ਦੇ ਕਰਕੇ ਉਹਨਾਂ ਦੀ ਕਣਕ ਦੀ ਫਸਲ ਨਿਸਰ ਰਹੀ ਹੈ। ਆਓ ਸੁਣਦੇ ਹਾਂ।
ਵੀਰੇ ਤੀਹ ਤੋਂ ਪੈਂਤੀ ਕਿੱਲਿਆਂ ਦੀ ਖੇਤੀ ਕਰਦੇ ਹਾਂ, ਤੀਹ ਕੁ ਕਿੱਲੇ ਕਣਕ ਹੈਗੀ ਸਾਡੇ ਕੋਲੇ।
ਅੱਛਾ, ਮੌਸਮ ਦਾ ਕਿਸ ਤਰ੍ਹਾਂ ਦਾ ਫਰਕ ਪੈ ਰਿਹਾ ਵਾ? ਜਿਹਦਾ ਮੌਸਮ ਦਾ ਕਿੰਨਾ ਕੁ ਪ੍ਰਭਾਵ ਜਿਹੜਾ ਆਉਣ ਵਾਲੇ ਸਮੇਂ 'ਚ ਕਣਕ ਦੇ ਉੱਤੇ ਪਊਗਾ, ਕਿੰਨਾ ਕੁ ਝਾੜ ਘਟੂਗਾ ਜਾਂ ਕੀ ਹਾਲਾਤ ਨੇ?
ਮੌਸਮ ਦਾ ਹੀ ਫਰਕ ਤਾਂ ਹੁਣੀ ਪੈਣਾ ਸ਼ੁਰੂ ਹੋ ਗਿਆ ਅਤੇ ਕਣਕਾਂ ਨਿਸਰਨ ਲੱਗ ਗਈਆਂ ਧੁੱਪ ਦੇ ਕਾਰਨ, ਇਹਨਾਂ ਝਾੜ 'ਤੇ ਵੀ ਖਾਸਾ ਫਰਕ ਪਊਗਾ।
ਹਾਂਜੀ, ਕਿੰਨਾ ਕੁ ਉਮੀਦ ਹੈਗੀ ਕਿ ਫਰਕ ਪੈਣ ਦੀ ਉਮੀਦ ਹੈ ਇਸ ਵਾਰੀ?
ਉਮੀਦ ਏਕੜ ਦੇ ਹਿਸਾਬ ਨਾਲ ਦੋ ਤਿੰਨ ਕੁਆਂਟਲ ਦਾ ਫਰਕ ਪੈ ਸਕਦਾ ਵਾ, ਜਿਹੜੇ ਹਿਸਾਬ ਨਾਲ ਹੁਣ ਤੇ ਬੱਲੀਆਂ ਨਿਕਲਣ ਲੱਗ ਗਈਆਂ ਕਣਕ ਦੀਆਂ।
ਹੂੰ ਹੂੰ ਤੇ ਲੱਗਦਾ ਵੀ ਜਿੱਦਾਂ ਐਤਕੀ ਠੰਡ ਦਾ ਸੀਜ਼ਨ ਕਾਫੀ ਘੱਟ ਰਿਹਾ, ਫਿਰ ਅ, ਤੁਹਾਨੂੰ ਪਾਣੀ ਵੀ ਜ਼ਿਆਦਾ ਲਾਉਣਾ ਪੈ ਰਿਹਾ ਇਸ ਨੂੰ ਤੇ ਹੋਰ? ਹੂੰ
ਹਾਂਜੀ, ਪਾਣੀ ਹੁਣ ਲਗਾਤਾਰ ਹੀ ਵਾਪਸ ਮੁੜ ਜਿਵੇਂ ਲਾ ਕੇ ਹਟੇ ਸੀ, ਦੁਬਾਰਾ ਫੇਰ ਸ਼ੁਰੂ ਕਰਨਾ ਪੈਂਦਾ।
ਹੂੰ
ਅਤੇ ਅੱਗੇ ਤਾਂ ਆਹ ਦਿਨਾਂ 'ਚ ਠੰਡ ਹੁੰਦੀ ਸੀ ਖਾਸੀ, ਫਰਵਰੀ ਮਹੀਨਾ ਠੰਡ ਦਾ ਸੀਗਾ ਅਤੇ ਐਤਕੀ ਤਾਂ ਫਰਵਰੀ ਦੇ ਵਿੱਚ ਹੀ ਤਿੰਨ ਚਾਰ ਪਾਣੀ ਲੱਗ ਚੁੱਕੇ ਨੇ ਕਣਕ।
ਹੂੰ
ਜਿੱਦਾਂ
ਕਣਕ ਜਿਹੜੀ ਕਹਿੰਦੇ ਆ ਵੀ ਵੀ ਸਰਦੀਆਂ ਦੀ ਫਸਲ ਆ ਕਹਿੰਦੇ ਖਾਸ ਕਰਕੇ, ਤੇ ਲੱਗਦਾ ਵੀ ਜੇ ਸਰਦੀ ਘੱਟ ਪੈਂਦੀ ਹੈ ਤੇ ਕਣਕ ਦਾ ਅਸਰ ਇਸ ਤੇ, ਕਿਉਂਕਿ ਐਮ ਐਸ ਪੀ ਕਣਕ ਦੀ ਮਿਲਦੀ ਹੈ, ਹੋਰ ਕਿਸੇ ਫਸਲ ਤੇ ਹੈ ਨਹੀਂ।
ਹਾਂਜੀ, ਬਿਲਕੁਲ ਵੀਰੇ, ਫਰਕ ਤਾਂ ਪੈਣਾ ਹੀ ਆ ਕਣਕ ਦੇ ਗਰਮੀ ਦਾ, ਇਹ ਠੰਡ ਵਾਲੀ ਮੌਸਮ।
ਹੂੰ ਹੂੰ ਤੇ ਲੱਗਦਾ ਵੀ ਲਾਗਤ ਜਿਵੇਂ ਆ ਉਹ ਵੀ ਨਹੀਂ ਵੀ ਜਿਹੜੀ ਅ, ਪੈਂਦੀ ਹੈ ਤੁਹਾਨੂੰ ਵੀ ਹੁਣ ਘੱਟ ਹੋਊਗੀ ਤਾਂ ਉਹਦਾ ਵੀ ਅਸਰ ਕਿਤੇ ਨਾ ਕਿਤੇ ਪਊਗਾ।
ਹਾਂ, ਪੈਣਾ ਹੀ ਆ ਵੀਰੇ, ਪਹਿਲਾਂ ਤਾਂ ਜ਼ਿਮੀਂਦਾਰ ਝੋਨੇ 'ਚ ਰਗੜੇ ਗਏ ਨੇ ਐਤਕੀ, ਹੁਣ ਕਣਕ 'ਚ ਵੀ ਫਰਕ ਪੈਣਾ ਹੀ ਆ।
ਹੂੰ ਹੂੰ
ਅੱਛਾ ਭਾਈ, ਜਿੱਦਾਂ ਅਸੀਂ ਦੇਖਿਆ ਕਿ ਕਣਕ ਦੀ ਜਿਹੜੀ ਗਰੋਥ ਘੱਟ ਆ, ਹਜੇ ਕਣਕ ਦੀ ਹਾਈਟ ਘੱਟ ਆ, ਪਰ ਬੱਲੀਆਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ।
ਉਹ ਵੀਰੇ ਧੁੱਪ ਦਾ ਕਾਰਨ ਹੀ ਹੈ ਜੀ, ਗਰਮੀ ਗਰਮੀ ਕਰਕੇ ਹੋ ਰਿਹਾ।
ਹੂੰ ਦਾਣੇ ਦੀ ਮੋਟਾਈ ਤੇ ਵੀ ਅਸਰ ਪੈਂਦਾ ਇਸ ਚੀਜ਼ ਦਾ?
ਪਊਗਾ ਪਊਗਾ ਜੀ, ਬਿਲਕੁਲ। ਪਾਣੀ ਲੱਗਣ ਨਾਲ ਦਾਣਾ ਵੀ ਬਰੀਕ ਹੋ ਜਾਣਾ ਵਾ।
ਇਹ ਤਾਂ ਜੀ ਕ ਕਣਕ 'ਤੇ ਅਸਰ ਜ਼ਿਆਦਾ ਪੈ ਰਿਹਾ ਜੀ। ਗਰਮੀ ਜੇ ਜ਼ਿਆਦਾ ਹੋਊਗੀ ਤਾਂ ਹੁਣ, ਕਿਉਂਕਿ ਕਣਕ ਦੇ ਨਿਸਰਨ ਦਾ ਟਾਈਮ ਆ, ਇਸ ਟਾਈਮ ਇਹਨੂੰ ਠੰਡ ਦੀ ਜ਼ਰੂਰਤ ਆ ਅਤੇ ਗਰਮੀ ਤਾਪਮਾਨ ਔਸਤ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ। ਜੇ ਇਹੀ ਹਾਲਾਤ ਰਹੇ ਤਾਂ ਝਾੜ ਦੇ ਵਿੱਚ ਤਾਂ ਗਿਰਾਵਟ ਜ਼ਰੂਰ ਆਊਗੀ ਜੀ। ਅੱਜ ਤੋਂ ਦੋ ਸਾਲ ਪਹਿਲਾਂ ਵੀ ਇਹੀ ਮਾਹੌਲ ਬਣਿਆ ਸੀਗਾ, ਗਰਮੀ ਪਈ ਸੀ ਜ਼ਿਆਦਾ, ਉਦੋਂ ਕਣਕਾਂ ਦਾ ਝਾੜ ਵੀ ਬਹੁਤ ਘਟਿਆ ਸੀ। ਵੈਸੇ ਚਲੋ ਐ ਸਰਕਾਰ ਨੂੰ ਵੀ ਚਾਹੀਦਾ ਇਸ ਵਾਰ ਕਿਸਾਨਾਂ ਨੂੰ ਝੋਨੇ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪਿਆ, ਮੰਡੀਆਂ ਦੇ ਵਿੱਚ ਬਹੁਤ ਰੁਲਣਾ ਪਿਆ। ਵੈਸੇ ਵੀ ਉਹ ਝਾੜ ਘੱਟ ਸੀ ਅਤੇ ਵੈਸੇ ਮੰਡੀਆਂ ਦੇ ਵਿੱਚ ਵੀ ਬਹੁਤ ਖੱਜਲ ਕੀਤਾ ਕਿਸਾਨਾਂ ਨੂੰ।
ਔਸਤਨ ਜਿਹੜਾ ਕਣਕ ਦਾ ਝਾੜ ਹੈ ਪ੍ਰਤੀ ਕਿੱਲੇ ਕਿੰਨਾ ਕੁ ਨਿਕਲਦਾ ਹੈ ਤੇ ਜੇ ਟੈਂਪਰੇਚਰ ਵੱਧ ਜਾਂਦਾ ਫਿਰ ਕਿੰਨਾ ਕੁ ਅਸਰ ਪੈਂਦਾ?
ਔਸਤਨ ਝਾੜ ਜੀ, ਜਿਹੜਾ ਸਾਡਾ ਏਰੀਆ ਇੱਥੇ ਲੁਧਿਆਣਾ ਏਰੀਏ ਦੇ ਵਿੱਚ ਔਸਤਨ ਝਾੜ ਵੀਹ ਬਾਈ ਵੀਹ ਇੱਕੀ ਕੁਆਂਟਲ ਹੁੰਦਾ ਆਮ, ਜੇ ਵਧੀਆ ਆਪਾਂ ਦੇਖੀਏ, ਅਤੇ ਜੇ ਗਰਮੀ ਪਊਗੀ ਤਾਂ ਇੱਕ ਕਿੱਲੇ ਮਗਰ ਤਿੰਨ ਚਾਰ ਕੁਆਂਟਲ ਦਾ ਤਾਂ ਫਰਕ ਪਊਗਾ ਜੀ।
ਹੂੰ, ਨੁਕਸਾਨ ਸਿੱਧਾ।
ਨੁਕਸਾਨ ਸਿੱਧਾ ਹੈਗਾ, ਕਿਸਾਨ ਨੂੰ ਨੁਕਸਾਨ ਆ ਜੀ।
ਲੱਗਦਾ ਕਿ ਕੁਦਰਤ ਦੀ ਜਿਹੜੀ ਮਾਰ ਹੈ ਇੱਕ ਪਾਸੇ, ਜਿੱਦਾਂ ਤੁਸੀਂ ਕਿਹਾ ਵੀ ਪਿਛਲੀ ਵਾਰੀ ਮੰਡੀਆਂ 'ਚ ਰੁਲਿਆ, ਇਸ ਵਾਰੀ ਕੁਦਰਤ ਦੀ ਮਾਰ ਵੀ ਜਿਹੜੀ ਪੈ ਰਹੀ ਹੈ।
ਹਾਂਜੀ ਹਾਂਜੀ, ਕੁਦਰਤੀ ਮਾਰ ਕਿਸਾਨ ਨੂੰ ਤਾਂ ਪੈਂਦੀ ਹੋਈ ਹੈ ਜੀ।
ਸੀ ਹੁਣ ਜਿਹੜੀ ਗਰਮੀ ਪੈਣ ਲੱਗੀ।
ਹੁਣ ਤਾਂ ਜੀ ਮੌਸਮ ਦਾ ਆਹ ਗਰਮੀ ਪੈਣੇ ਬਹੁਤ ਨੁਕਸਾਨ ਹੋਊ ਜ਼ਿਮੀਂਦਾਰ ਦਾ।
ਅੱਗੇ ਝੋਨੇ ਨੇ ਜਮਾਂ ਹੀ ਰਗੜ ਤੇ, ਮੰਡੀਆਂ ਦੇ ਭੈਂ ਸੈਲਰਾਂ ਵਾਲੇ ਹੀ ਖਾ ਗਏ ਲੁੱਟ ਕੇ ਸਾਰਾ ਕੁਝ। ਐਤਕੀ ਹੁਣ ਕਣਕ ਦਾ ਵੀ ਇਹੀ ਹਾਲ ਆ, ਜ਼ਿਮੀਂਦਾਰ ਤਾਂ ਜੇ ਆਹ ਆਹੀ ਹੋ ਗਿਆ, ਮਾਮਲੇ ਨਹੀਂ ਦੇ ਹੋਣੇ ਗਾਹਾਂ ਨੂੰ ਕਿਸੇ ਨੂੰ।
ਅੱਛਾ, ਧੁੱਪ ਨਾਲ ਕਿੰਨਾ ਕੁ ਝਾੜ ਦਾ ਜਿਹੜਾ ਤੁਸੀਂ ਕਹਿੰਦੇ ਹੋ ਫਰਕ ਪੈ ਜਾਂਦਾ?
ਇਹ ਝਾੜ ਜੀ ਹੁਣ ਤਾਂ ਬਾਰਾਂ ਤੇਰਾਂ ਕੁਆਂਟਲ ਹੀ ਹੋਊ ਇਸ ਮੇਰੇ ਹਿਸਾਬ ਨਾਲ ਤਾਂ, ਇੰਨਾ ਕੀ ਪਊ। ਅੱਗੇ ਦੋ ਸਾਲ ਹੋ ਗਏ, ਤਿੰਨ ਸਾਲ, ਉਦੋਂ ਵੀ ਇਹੀ ਹਾਲ ਹੋਇਆ ਸੀ ਸਾਡਾ।
ਅੱਛਾ ਜੀ, ਕੀ ਅਪੀਲ ਆ ਸਮੇਂ ਦੀਆਂ ਸਰਕਾਰਾਂ ਨੂੰ?
ਹਾਂਜੀ। ਵੀਰ ਵੀਰ ਕੋਈ ਪੁੱਛਦਾ ਹੀ ਨਹੀਂ, ਝੋਨੇ 'ਚ ਨਹੀਂ ਪੁੱਛਿਆ ਸਰਕਾਰਾਂ ਨੇ ਤਾਂ ਸਾਨੂੰ।
ਪਰ ਉੱਥੇ ਹੀ ਜ਼ਿਲ੍ਹਾ ਖੇਤੀਬਾੜੀ ਅਫਸਰ ਨੇ ਕਿਹਾ ਕਿ ਮੌਸਮ ਦੇ ਵਿੱਚ ਬਦਲਾਅ ਨਜ਼ਰ ਆ ਰਿਹਾ ਤੇ ਵੱਧ ਰਹੀ ਗਰਮੀ ਸੱਚਮੁੱਚ ਚਿੰਤਾ ਦਾ ਵਿਸ਼ਾ, ਪਰ ਕਿਸਾਨਾਂ ਨੂੰ ਹਲੇ ਫਿਕਰ ਨਹੀਂ ਕਰਨਾ ਚਾਹੀਦਾ ਕਿਉਂਕਿ ਅਗਲੇ ਹਫ਼ਤੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਦੇਖੋ, ਮੌਸਮ ਦੀ ਦਿੱਕਤ ਹੈ ਜ਼ਰੂਰ ਅਤੇ ਪਰ ਮਤਲਬ ਜ਼ਿਆਦਾ ਇਹਦੇ ਮਸਲੇ ਦੇ ਵਿੱਚ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਅਤੇ ਮੈਂ ਮਹਿਕਮਾ ਖੇਤੀਬਾੜੀ ਵੱਲੋਂ ਸਮੂਹ ਕਿਸਾਨਾਂ ਨੂੰ ਇਹ ਅਪੀਲ ਕਰਦਾ ਗਾ ਕਿ ਜੇ ਲਗਾਤਾਰ ਮੌਸਮ ਰਹਿੰਦਾ ਗਾ, ਇਸ ਤਰ੍ਹਾਂ ਦਾ ਗਰਮ ਮੌਸਮ ਰਹਿੰਦਾ ਗਾ, ਤਾਂ ਆਪਾਂ ਕਣਕ ਦੇ ਖੇਤਾਂ ਦੇ ਵਿੱਚ ਆਪਣੇ ਫਸਲਾਂ ਨੂੰ ਲਗਾਤਾਰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹਲਕਾ ਪਾਣੀ ਦਿੱਤਾ ਜਾਵੇ ਤਾਂ ਕਿ ਇਹਦੇ ਨਾਲ ਗਰਮੀ ਦੀ ਮਾਰ ਤੋਂ ਬਚਿਆ ਜਾ ਸਕੇ। ਦੂਸਰਾ ਇਹ ਹੈਗਾ ਵੀ ਸੰਭਾਵਨਾ ਹੈ ਵੀ ਆਉਣ ਵਾਲੇ ਹਫ਼ਤੇ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਵੀ ਹੈ ਅਤੇ ਜੇ ਬਾਰਿਸ਼ ਆ ਜਾਂਦੀ ਆ ਤਾਂ ਉਹ ਸਾਡੀ ਫਸਲ ਦੇ ਲਈ ਲਾਹੇਵੰਦ ਹੋਊਗਾ। ਅਤੇ ਪਰ ਫਿਰ ਵੀ ਇਹ ਆ ਵੀ ਜੇ ਜੇਕਰ ਬਾਰਿਸ਼ ਨਹੀਂ ਹੁੰਦੀ ਗੀ ਜਾਂ ਮੌਸਮ ਗਰਮ ਰਹਿੰਦਾ ਗਾ, ਤਾਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈਗੀ ਵੀ ਉਹ ਕਣਕ ਦੀ ਫਸਲ ਨੂੰ ਜਾਂ ਜਿਹੜੀਆਂ ਦੂਸਰੀਆਂ ਫਸਲਾਂ ਨੇਗੇ, ਹਲਕਾ ਪਾਣੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦਿੰਦੇ ਰਹਿਣ ਤਾਂ ਕਿ ਜਿਹੜੀ ਲਗਾਤਾਰ ਪੈ ਰਹੀ ਗਰਮੀ ਆ ਉਹਦੀ ਮਾਰ ਤੋਂ ਬਚਿਆ ਜਾ ਸਕੇ ਜੀ।
ਸਰ, ਕਿੰਨਾ ਕੁ ਜਿੱਦਾਂ ਜੇਕਰ ਲਗਾਤਾਰ ਗਰਮੀ ਵੱਧਦੀ ਹੈ, ਟੈਂਪਰੇਚਰ ਵੱਧਦਾ, ਜਿਵੇਂ ਹੁਣ ਤਿੰਨ ਤੋਂ ਚਾਰ ਡਿਗਰੀ ਆਮ ਨਾਲੋਂ ਜ਼ਿਆਦਾ ਚੱਲ ਰਿਹਾ ਟੈਂਪਰੇਚਰ, ਜੇ ਹੋਰ ਵੱਧਦਾ ਤਾਂ ਕਿੰਨਾ ਕੁ ਅਸਰ ਜਿਹੜਾ ਝਾੜ 'ਤੇ ਪੈ ਸਕਦਾ ਹੈ, ਕਿੰਨਾ?
ਦੇਖੋ, ਇਹਦੇ ਨਾਲ ਇਹ ਹੈ ਜੀ ਵੀ ਕਣਕ ਦਾ ਨਿਸਾਰਾ ਜਲਦੀ ਹੋ ਜਾਂਦਾ, ਉਹਨੂੰ ਆਪਦੀ ਮਚਿਓਰਟੀ ਲਈ ਜਿੰਨਾ ਟਾਈਮ ਚਾਹੀਦਾ ਗਾ ਉਹ ਟਾਈਮ ਨਹੀਂ ਮਿਲਣਾ ਗਾ ਅਤੇ ਉਹਦੇ ਨਾਲ ਉਮੀਦ ਹੈਗੀ ਵੀ ਚਾਰ ਪੰਜ ਪਰਸੈਂਟ ਦੇ ਕਰੀਬ ਝਾੜ ਘਟਣ ਦੀ ਸੰਭਾਵਨਾ ਬਣ ਜਾਂਦੀ ਹੈਗੀ।
ਅਸੀਂ ਦੇਖਿਆ ਵੀ ਜਦੋਂ ਕਿਸਾਨ ਚਿੰਤਿਤ ਹੋ ਜਾਂਦੇ ਸਰ, ਉਹ ਕੀ ਕਰਦੇ ਨੇ ਫਿਰ? ਜ਼ਿਆਦਾ ਰੇਹ ਸਪਰੇਹਾਂ ਕਰਨ ਲੱਗ ਜਾਂਦੇ ਨੇ। ਸੋ ਉਹਨਾਂ ਨੂੰ ਵੀ ਕੀ ਅਪੀਲ ਕਰੋਗੇ ਕਿ ਰੇਹਾਂ ਸਪਰੇਹਾਂ ਨਾਲੋਂ ਵੀ ਪਾਣੀ ਦੀ
ਨਹੀਂ, ਰੇਹ ਸਪਰੇਆਂ ਦੀ ਜ਼ਰੂਰਤ ਨਹੀਂ ਜੀ, ਕਿਉਂਕਿ ਜ਼ਰੂਰ ਜਿ ਜੋ ਰਿਕਮੈਂਡੇਸ਼ਨ ਆ, ਰਿਕਮੈਂਡਡ ਡੋਜ਼ ਤਾਂ ਖਾਦਾਂ ਦੀ ਉਹ ਆਲਰੇਡੀ ਕਿਸਾਨ ਦੇ ਚੁੱਕੇ ਹੈਗੇ ਅਤੇ ਉਹਦੀ ਜ਼ਰੂਰਤ ਨਹੀਂ। ਜੇ ਗਰਮੀ ਦੀ ਮਾਰ ਤੋਂ ਬਚਣ ਦੇ ਲਈ ਤਾਂ ਸਿਰਫ ਇਹੀ ਇੱਕੋ ਹੱਲ ਹੈਗਾ ਵੀ ਹਲਕਾ ਪਾਣੀ ਦਿੱਤਾ ਜਾਵੇ। ਜਦੋਂ ਆਪਾਂ ਨੂੰ ਲੱਗਦਾ ਵੀ ਖੇਤ ਦੇ ਵਿੱਚ ਖੁਸ਼ਕੀ ਹੈਗੀ ਹੈ ਨਾ, ਮੌਸਮ ਗਰਮ ਹੋਣ ਕਾਰਨ, ਤਾਂ ਹਲਕਾ ਪਾਣੀ ਦਿੱਤਾ ਜਾਣਾ ਚਾਹੀਦਾ ਗਾ, ਉਹੀ ਇਹਦਾ ਇੱਕੋ ਇੱਕ ਹੱਲ ਹੈਗਾ।
ਖੈਰ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀ ਕਿ ਇਸ ਵਾਰ ਕੜਾਕੇ ਦੀ ਠੰਡ ਦੇਖਣ ਨੂੰ ਮਿਲੇਗੀ, ਪਰ ਦੇਖਿਆ ਜਾ ਰਿਹਾ ਹੈ ਕਿ ਫਰਵਰੀ ਮਹੀਨੇ ਦੇ ਵਿੱਚ ਗਰਮੀ ਜ਼ਿਆਦਾ ਪੈ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।